ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਰਪੰਚ ਸਾਹਿਬ ਨਾਲ ਆਪਾਂ ਪਹੁੰਚ ਚੁੱਕੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਾਹਵਾ ਚਿਰਾਂ ਬਾਅਦ ਹੀ ਦਰਸ਼ਨ ਦਿੰਦੇ ਜੀ।
ਜਿਹੜਾ ਪਹਿਲਾਂ ਦੇ ਵਿੱਚ ਵਾਢੀ ਵੂਢੀ ਦਾ ਕੰਮ ਸੀਗਾ ਥੋੜਾ ਸਾਡਾ, ਸਾਰਿਆਂ ਦਾ ਘੱਟ ਜਾਇਆ ਜਾਂਦਾ ਸੀ।
ਅੱਛਾ।
ਫਿਰ ਗਏ ਡੰਗਰ ਥੋੜੀ ਦਵਾ ਖਿੱਚ ਹੋ ਗਈ, ਦੁੱਧ ਵਾਲੇ ਡੰਗਰ ਉਸ ਵੇਲੇ ਵਿਕਦਾ ਰਿਹਾ, ਹੁਣ ਸੂਣ ਵਾਲੀਆਂ ਵਿਕਦੀਆਂ ਜਾਂਦੀਆਂ ਰਹੀਆਂ।
ਅੱਛਾ।
ਹੁਣ ਮਾਲ ਬੜਾ ਸੋਹਣਾ ਸੀ ਸਾਰਾ, ਅਸੀਂ ਤੇ ਤੁਹਾਨੂੰ ਯਾਦ ਕਰੀਏ, ਵਿਖਾਈਏ ਫਿਰ ਸੱਜਣਾ ਮਿੱਤਰਾਂ ਨੂੰ।
ਠੀਕ ਹੈ। ਤੁਹਾਡੇ ਫੈਨ ਉਡੀਕਦੇ ਹੁੰਦੇ ਆ।
ਹਾਂ, ਬਰੀਡ ਬਹੁਤ ਵਧੀਆ ਸਾਰੀ ਆਈ ਐ ਐਤਕੀ।
ਆਉਂਦੇ ਹੁੰਦੇ ਫੋਨ ਫਾਨ ਕਿ ਨਹੀਂ?
ਹਾਂਜੀ, ਫੋਨ ਤੇ ਆਉਂਦੇ ਰਹਿੰਦੇ ਨੇ, ਵੀਡੀਓ ਨਹੀਂ ਪਾਉਂਦੇ, ਵੀਡੀਓ ਨਹੀਂ ਪਾਉਂਦੇ।
ਅੱਛਾ, ਠੀਕ ਹੈ,
ਉਹ ਕਈ ਸਿੱਧੀ ਪਵਾ ਲੈਂਦੇ ਕਈ ਤਾਂ।
ਠੀਕ ਆ, ਠੀਕ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
98778 82776।
ਠੀਕ ਹੈ। ਤੇ ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਹੈ ਪਹਿਲੇ ਨੰਬਰ ਤੇ ਜਿਹੜੀ ਅੱਜ ਹੈਗੀਆਂ ਸਾਰੀਆਂ ਗੱਭਣਾਂ ਹੀ ਆ ਤੇ ਚੰਗੇ ਦੁੱਧ ਵਾਲੀਆਂ ਵਾ ਜਿਹੜੀਆਂ ਸਾਰੀਆਂ।
ਹੈ ਚੰਗਾ ਥਣ ਥੁਣ ਲੱਗਾ। ਬਾਕੀ ਭਾਵੇਂ ਗਰਮੀ ਆ, ਰਾਜੀ ਰੂਜੀ ਪੂਰੀਆਂ ਵਹਿੜਾਂ।
ਠੀਕ ਆ, ਲੈ ਜਾਓ ਜੀ।
ਬਾਕੀ ਆ ਵੇਖੋ,
ਬਾਕੀ ਹੈ ਵੀ ਠੰਡੀ ਧੀਰੀ ਆ
ਜਿੱਦਾਂ ਮਰਜ਼ੀ ਬਹਿ ਥੱਲੇ, ਥਣ ਵੇਖੋ ਕਿੱਦਾਂ।
ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਲੈ ਜਾ। ਇਹ ਹੈਗੀ ਵੀ ਥੋੜੀ ਕ੍ਰੋਸ ਪੰਚ ਆ, ਕੋਈ ਬਹੁਤੀ ਗਰਮੀ ਦੀ ਵੀ ਨਹੀਂ ਪਰਵਾਹ ਹੋਣੀ ਇਹਨਾਂ ਤੇ, ਦੁੱਧ ਵੀ ਇਹਨੇ ਚੰਗਾ ਚਵਾਈ ਜਾਣਾ। ਤੇ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ ਇਹ?
ਇਹ ਦੁੱਧ ਵੀ ਜੀ ਪਹਿਲਾਂ ਨੇ ਕੱਢਿਆ ਇਹਨੇ 16-17 ਕਿੱਲੋ।
ਅੱਛਾ,
ਬਾਕੀ ਇਹ ਵੀ ਗਰਮੀ ਗੁਰਮੀ ਕੋਈ ਨਹੀਂ, ਰਾਜੀ ਵੀ ਕਿੱਡੀ ਐ, ਪੂਰੀ ਰਾਜੀ ਬਾਜੀ, ਤਾਂ ਧੁੱਪੇ ਬੰਨ ਛੱਡੋ।
ਹਾਂਜੀ ਹਾਂਜੀ
ਤੇ ਜਿਹੜੇ ਹਿਸਾਬ ਨਾਲ ਦੁੱਧ ਹੁਣ ਲਾਉਣਾ ਚਾਲੂ ਕਰਤਾ ਸੂਣ ਦੇ ਹਿਸਾਬ ਨਾਲ, ਤੇ ਦੁੱਧ ਪਾਏ ਤੇ ਭਾਵੇਂ 20 ਪਾਏ ਨਹੀਂ, 18 ਕਿੱਲੋ ਤੇ ਗਰਮੀ 'ਚ ਪਾ ਹੀ ਜਾਊ ਨਾ।
ਹਾਂਜੀ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਫਿਰ
ਮੁੱਲ ਇਹਦਾ ਜਾਇਜ਼ ਜੀ ਬਿਲਕੁਲ ਹੀ।
ਕਿੰਨਾ?
ਇਹਦਾ 20 ਕਿੱਲੋ ਵਾਲੀਆਂ ਗਾਵਾਂ ਨੂੰ 20,000 ਹੀ ਘੱਟ ਜੀ।
ਅੱਛਾ,
60 ਹੁੰਦਾ ਆ, 65 ਹੁੰਦਾ, ਆਪਾਂ 40,000 ਦੀ ਦੇ ਦਾਂਗੇ।
ਹਾਂਜੀ। ਅੱਛਾ, 40,000 ਦੀ ਦੇ ਦੇਣੀ ਹੈ।
ਹਾਂਜੀ, ਜਿੱਦੇ ਹਿਸਾਬ ਨਾਲ ਹੁਣ ਪਿਆ ਹੀ ਉਸ ਹਿਸਾਬ ਨਾਲ।
ਬਾਕੀ ਛੋਟ ਛਾੜ ਮੌਕੇ ਤੇ ਕਰ ਦੋਗੇ।
ਆਹੋ, ਬਾਕੀ ਜਦੋਂ ਵੱਛੀ ਪੂਰੀ ਤਿਆਰ ਹੋ ਗਈ ਜਾਂ ਸੂਪੀ ਹੈਗੀ 60,000 ਦੀ ਹੈ।
ਠੀਕ ਹੈ।
ਹਾਂਜੀ
ਤੇ ਵੱਛੀ ਇੱਕ ਘਰੇ ਵੀ ਤਿਆਰ ਕਰਨ ਦੇ ਜੀ?
ਹਾਂਜੀ, ਵੱਛੀਆਂ ਦੋ ਕਰਨ ਦੇ ਜੀ ਤਿਆਰ।
ਅੱਛਾ,
ਇੱਕ ਚੰਗੇ ਫਾਰਮ, ਵਧੀਆ ਫਾਰਮ ਚ ਆ ਤੇ ਇਹਨੂੰ 9 ਮਹੀਨਿਆਂ ਦੇ ਟੀਕਾ ਭਰ ਭਰ ਗਿਆ ਜੇ।
ਇੱਕ ਉਹ ਆ। ਅੱਛਾ, ਇਹ ਗੱਭਣ ਵੀ ਆ ਗਾੜੀ।
ਤੇ 2 ਮਹੀਨੇ ਹੋ ਗਏ, 11 ਮਹੀਨਿਆਂ ਦੀ ਹੋ ਗਈ, ਚੈੱਕ ਪਾਸ।
ਚੈੱਕ ਪਾਸ ਆ ਇਹ। ਹਾਂ, ਦੇ ਸਕਦੇ ਇਹ ਵੀ ਸ਼ੌਂਕ ਨਾਲ ਰੱਖੀ ਹੈ ਇਹ ਵੀ ਵੀਰ ਜੀ ਹੁਣਾਂ ਨੇ।
ਵੇਖੋ ਥਾਂ ਕੀ ਇਹ ਨਹੀਂ ਵੀ ਵੇਖੋ 2 ਮਹੀਨੇ, 9 ਮਹੀਨੇ ਕਿਹਾ ਤੇ ਹੈਗੀ 2 ਮਹੀਨੇ ਹੀ ਆ, ਵੇਖ ਲਓ।
ਅੱਛਾ, ਹਾਂ ਹੈਗੀ ਵੀ ਖੀਰੀ ਆ ਪਿਓਰ।
ਖੀਰੀ ਸੂ ਪੈਣੀ ਹੈ।
ਠੀਕ ਆ, ਤੇ ਘਰ ਵਾਸਤੇ ਰੱਖੀ ਫਿਰ?
ਸ਼ੌਂਕ ਥੋੜਾ ਕੋਈ ਮੰਗਦੇ ਕਈ ਸ਼ੌਂਕੀਏ।
ਅੱਛਾ
ਹੁਣ ਆਪਣੀਆਂ ਗਾਵਾਂ ਪੰਜਾਂ ਪੰਜਾਂ ਦਿਨਾਂ ਦੀਆਂ ਕੱਚੀਆਂ ਵਾ।
ਅੱਛਾ
ਹੁਣ ਕਈਆਂ ਇਹ ਵੀ ਲੈਣੀਆਂ, ਕਈਆਂ ਆਖਣਾ ਕਿ ਨਹੀਂ ਲੈਣੀਆਂ ਕੱਚੀਆਂ। ਤੇ ਕਈ ਹੁਣ ਇਹ 2 ਮਹੀਨਿਆਂ ਦੀ ਗੱਭਣ ਸੱਤਾਂ ਨੂੰ ਸੂਣੀ ਆ, ਉਹ ਮੰਗੀ ਜਾਂਦੇ ਆ, ਸ਼ੌਂਕ ਦਾ ਹੀ ਮੁੱਲ ਆ।
ਅੱਛਾ ਅੱਛਾ ਅੱਛਾ, ਮਤਲਬ ਕਿ ਜੇ ਕੋਈ ਚਾਹਵਾਨ ਹੋਵੇ ਤੇ ਵੱਛੀ ਦਾ ਪੁੱਛ ਵੀ ਸਕਦਾ ਵਾ।
ਹਾਂਜੀ ਹਾਂਜੀ ਹਾਂਜੀ।
ਜੇ ਆ ਵੀ ਕਿਸੇ ਨੇ ਵੱਛੀ ਬਾਰੇ ਵੀ ਪੁੱਛਣਾ ਹੋਵੇ ਤੇ ਪੁੱਛ ਵੀ ਲਵੇ ਕੋਈ।
ਉਹ ਉਹ ਵੀ ਵਿਖਾ ਲਿਓ। ਬਾਕੀ ਜਿਹੜੀ ਵੈੜ ਆ 40-42 ਲੀਟਰ ਵਾਲੀ ਫਾਰਮ ਲਈ, 40-42 ਲੀਟਰ ਵਾਲੀ ਗਾਂ ਦੀ ਹੈਗੀ ਆ ਵੱਛੀ ਹੈ।
2 ਮਹੀਨਿਆਂ ਦੀ ਚੈੱਕ ਪਾਸ ਆ ਉਤਰਾ। ਠੀਕ ਆ, ਤੇ ਉਧਰ 2 ਮਹੀਨੇ ਦੀ ਚੈੱਕ ਪਾਸ ਆ।
ਹਾਂ, ਦੋਵੇਂ ਸ਼ੌਂਕ ਨਾਲ ਆਉਂਦੀਆਂ ਵੱਛੀਆਂ। ਹਾਂਜੀ।
ਠੀਕ ਹੈ, ਖੀਰੀ ਵੈੜ ਆ, ਚੈੱਕ ਪਾਸ ਆ। ਇਹ ਤਾਂ ਚਲੋ ਆਪਾਂ ਉਤਰਾ ਤੁਹਾਨੂੰ ਦਿਖਾਈ ਸੀ ਕਿ ਸ਼ੌਂਕ ਨਾਲ ਵੀਰ ਜੀ ਉਹਨਾਂ ਨੇ ਘਰੇ ਪਾਲੀਆਂ। ਬਾਕੀ ਵੀਰ ਜੀ ਹੁਣੀ ਕਹਿੰਦੇ ਆ ਵੀ ਜੇ ਕੋਈ ਚਾਹਵਾਨ ਹੋਊਗਾ, ਕੋਈ ਪਾਲਣ ਵਾਲਾ ਹੋਊਗਾ ਤੇ ਪੁੱਛ ਵੀ ਲਵੇ ਕੋਈ।
ਹਾਈਟ ਹਾਈਟ ਵੇਲੋ ਗਾਵਾਂ ਜਿੱਡੀ ਹੋ ਹੀ ਗਈ ਹੈ।
ਬਾਕੀ ਗਾਵਾਂ ਦੇ ਬਰਾਬਰ ਹੋ ਵੀ ਗਈ ਆ, ਥੋੜਾ ਹੀ ਫਰਕ ਆ ਜੇ ਹੈਗੀ ਮੂੰਹ ਖੀਰੀ।
11 ਮਹੀਨੇ ਉਮਰ ਆ।
ਤੇ ਇੱਕ ਆਹ ਛੋਟੀ ਵੱਛੀ ਆ,
ਇਹ ਹੈਗੀ ਜੇ 5.5 ਮਹੀਨੇ ਦੀ।
ਇਹ 5.5 ਮਹੀਨਿਆਂ ਦੀ ਆ ਜੇ, ਇਹ ਵੀ ਕਾਫੀ ਪਿਆਰੀ ਹੈ। ਸ਼ੌਂਕ ਨਾਲ ਘਰੇ ਜਿਸ ਤਰ੍ਹਾਂ ਕੱਟੀਆਂ ਵੀ ਪਾਲਣ ਦੇ ਨੀਲੀ ਦੀਆਂ।
ਜੀ ਪਾਲਾਂਗੇ ਤੇ ਡੰਗਰ ਆਉਣਗੇ, ਡੰਗਰ ਤਾਂ ਲੱਭਦਾ ਨਹੀਂ ਕੋਈ ਮੁੜ ਕੇ।
ਹਾਂਜੀ ਹਾਂਜੀ, ਆਹ ਦੇਖ ਸਕਦੇ ਆ, ਦੋ ਕੱਟੀਆਂ ਵੀ ਨੀਲੀ ਦੀਆਂ ਘਰੇ ਰੱਖੀਆਂ ਵਾ, ਇਹ ਵੀ ਸ਼ੌਂਕ ਨਾਲ ਹੀ ਦੇ ਪਾਲਣ।
ਹਾਂ, ਇਹ ਹਾਂ,
ਇੱਕ ਉਹ ਆ ਤੇ ਇੱਕ ਆ ਵਾ। ਤੇ ਚਲੋ ਹੁਣ ਗਾਵਾਂ ਦਿਖਾਈਏ ਫਿਰ ਆਪਾਂ। ਤੇ ਆ ਜਿਹੜੀ,
ਇਹ ਵੀ ਦੂਜੇ ਸੂਏ ਸੂਣੀ ਹੈ ਵੈ, ਤੇ ਇਹਨੂੰ ਸੈਕਸ ਸੀਮਨ ਲੱਗਾ ਜੇ, ਗਰੰਟੀ ਦੇਵਾਂਗੇ ਅਸੀਂ।
ਅੱਛਾ ਵੱਛੀ ਵਾਲਾ ਟੀਕਾ ਲੱਗਾ ਇਹਨੂੰ ਗਾੜੀ।
ਹਾਂਜੀ ਹਾਂਜੀ।
ਠੀਕ ਆ,
ਹਾਂ, ਉਹ ਸ਼ੌਂਕੀ ਬੰਦੇ ਕੋਲ ਆਈ ਹੈ ਤੇ ਵੇਖੋ ਉਹਨੇ ਫੀਡ ਦੀ ਬੋਰੀ ਚਾਰ ਵੀ ਦਿੱਤੀ ਹੈ, ਚਮਕ ਹੀ ਦੱਸਣ ਦੀ ਵੀ ਇਹਨੇ ਖਾਧੀ ਖੁਰਾਕ।
ਹਾਂਜੀ ਹਾਂਜੀ,
ਹਾਂ, ਤੇ ਦੇਣੇ ਨੇ ਲੈ ਹੀ ਜਾਣੇ ਅਜੇ 20-22।
ਠੀਕ ਆ
ਹਾਂ, ਚੰਗੀ ਚਵਾਈ ਚਵਾਈ ਪਿਛਲੇ ਆਪ ਕੀਤੀ ਚਵਾਈ ਚੁਈ, ਥਣਾ ਥਣਾ ਦੀ ਬਿਲਕੁਲ ਸਾਫ਼ ਆ। ਬਾਕੀ ਦੇਖੋ ਬੂਥੀ ਜਿੱਦਾਂ ਕੈਲਸ਼ੀਅਮ ਵਾਲੀ ਫੋਟੋ ਤੇ ਹੁੰਦੀ ਹੈ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਦੀ ਚਵਾਊ 25 ਲੀਟਰ ਐਤਕੀ, 22-23 ਲੀਟਰ ਤੇ ਪਿਛਲੇ ਚੋਇਆ ਨਾ 80 90 ਡੰਗਰਾਂ ਦੇ ਵਿੱਚੋਂ ਸੇਵਾ ਚੋਂ, ਪੱਧਰੀ ਸੇਵਾ ਚੋਂ, ਤੇ ਜ਼ਿਆਦਾ ਵਧੀਆ ਸੇਵਾ ਜਦੋਂ ਹੋਈ ਤੇ 25 ਲੀਟਰ ਵਧੀਆ ਦੁੱਧ ਦਊਗੀ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ।
ਬਾਕੀ ਬਰੀਡ ਤੇ ਦਿਖਣ ਦੀ, ਚਮਕਦਾ ਕੀ ਦਿਖਣ ਡਈ ਹੈ।
ਹਾਂ, ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। 25 ਕੁ ਦਿਨ ਦੇ ਲਾਗੇ ਬੰਨੇ ਜੇ ਕਹਿੰਦੇ ਕਿ ਖੜਦੀ ਹੈ ਸੂਣ ਚ। ਬਾਕੀ ਬਾਕੀ ਹਾਂਜੀ ਹਾਂਜੀ, ਬਾਕੀ ਇਹ ਆ ਕਿ ਜਿੰਨੇ ਚਿਰ ਨੂੰ ਇਹਨੇ ਸੂਣਾ ਵਾ, ਅਗਲੀ ਜਗ੍ਹਾ ਤੇ ਜਾ ਕੇ ਇਹਨੇ ਦਿਲ ਆ ਜਾਣਾ ਚੰਗੀ ਤਰ੍ਹਾਂ।
20 ਲੈ ਜੇ, 25 ਲੈ ਜੇ, ਖੁਰਾਕ ਪਾਇਆ ਨਗਰ ਪੰਜ ਚੱਲ ਵੱਧ ਲੈ ਜਾਂਦਾ।
ਪਸ਼ੂ ਫਿਰ ਠਹਿਰ ਜਾਂਦਾ ਪੂਰਾ ਚੰਗੀ ਤਰ੍ਹਾਂ। ਕੱਦ ਕਾਠ ਚੰਗਾ ਤੇ ਰੰਗ ਰੂਪ ਦੀ ਵੀ ਜਿਹੜੀ ਚੰਗੀ ਹੈ।
ਲੈ ਜਾਓ ਵੀਰ ਜੀ।
ਕੱਲ੍ਹ ਹੀ ਭਾਵੇਂ ਆਈਆਂ, ਤੂੜੀ ਤਾੜੀ ਖਾ ਕੇ ਰੱਜੀਆਂ, ਪੱਠੇ ਤੇ ਹੈਗੇ ਨਹੀਂ।
ਠੀਕ ਆ। ਬਾਕੀ ਸੋਹਣੇ ਰੰਗ ਰੂਪ ਦੀ ਆ ਤੇ ਚੰਗੇ ਕੱਦ ਕਾਠ ਦੀ।
ਚਮਕ ਬੜੀ ਜ਼ਿਆਦਾ ਆ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀਆਂ ਪਸੰਦ ਕਰਕੇ ਵੇਖ ਕੇ ਖੜੇ। ਤੇ ਇਹਦਾ ਮੁੱਲ ਫਿਰ?
ਬਾਕੀ ਚਮਕ ਵੇਖੋ ਅੱਛੀ, ਦਾ ਸੀਸਾ ਚਮਕਦਾ ਹੈ।
ਠੀਕ ਆ।
ਹਾਂ, ਮੁੱਲ ਨਾਲ ਇਦਾਂ ਧੁੱਪੇ ਵੀ ਸਾਡੀ ਜ਼ਿਆਦਾ ਕੋਈ ਜੁਗਾੜ ਨਹੀਂ ਸਾਡਾ ਪੱਖਿਆਂ ਛੱਖਿਆਂ ਕੂਲਰਾਂ ਦਾ, ਨੋਰਮਲ ਹੀ ਰਹਿੰਦੀਆਂ ਛਾਂ ਥੱਲੇ।
ਹਾਂਜੀ ਹਾਂਜੀ।
ਕੋਈ ਨਹੀਂ ਮਤਲਬ ਗਰਮੀ ਮਨਾਉਂਦਾ ਇਹਨਾਂ ਨੂੰ।
ਠੀਕ ਆ।
ਜਿਹੜਾ ਡੰਗਰ ਗਰਮੀ ਨਹੀਂ ਹੁੰਦਾ, ਉਹਦਾ ਦੁੱਧ ਦਾ ਸੈਪਰ ਬੜਾ ਫੈਟ ਵੀ ਚੰਗੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਇਹ ਕਿੰਨੇ ਦੇ ਦਈਏ?
ਮੁੱਲ ਤੇ ਵੈੜ ਤੇ ਲੱਖ ਰੁਪਈਏ ਦੀ ਆ, 65,000 ਦੀ ਆ।
ਅੱਛਾ, 65,000 ਦੀ ਦੇ ਦੋਗੇ।
ਹਾਂਜੀ, ਹਾਂ, ਅੱਛੀ ਅਕਲ ਸ਼ਕਲ ਤੇ ਵੇਖੋ, ਫਿਰ ਉਹ ਤੇ ਹੋ ਜੂਗਾ ਚਲੋ ਥੋੜਾ ਬਹੁਤਾ।
ਮੌਕੇ ਤੇ ਹੋਰ ਕਰ ਦੋਗੇ ਮਾਨਤਾਨ? ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਫੋਨ ਲਾ ਦੇ ਕੋਈ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਐਂਡ ਤੇ,
ਕੋਈ ਨਹੀਂ ਨਾ।
ਇਹਦੇ ਬਾਰੇ ਵੀ ਦੱਸ ਦਈਏ।
ਇਹ ਵੀ ਜੀ ਦੂਜਾ ਸੂਆ ਹੋਇਆ, ਸੁਣੀ ਇਹਦੇ ਕੰਨੀਆਂ ਬਰਾਬਰ ਕਰਨ ਡਈ ਆ। ਕੱਦ ਭਾਵੇਂ ਵੇਖੋ ਕਿੱਥੇ ਦਾ,
ਕੱਦ ਕਾਠ ਤੇ ਚੰਗਾ ਉੱਚਾ ਇਹਦਾ ਵੀ, ਹਨਾ?
ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ ਤੇ।
ਠੀਕ ਹੈ।
ਹਾਂ,
ਤੇ ਇਹ ਕਿੰਨਾ ਕੁ ਦੁੱਧ ਵਾਲੀ ਜੇ?
ਇਹ ਫਾਰਮ ਚੋਂ ਲਈ ਆ ਪਿਛਲੇ ਸੂਏ ਬੈਠ, ਆਪਣੀ ਦੇਖੀ ਡਿੱਠੀ ਲਾਗੇ ਆ ਸਭ ਕੁਝ।
ਅੱਛਾ
ਇਹਨੇ ਦੁੱਧ ਦਿੱਤਾ 27-28 ਕਿੱਲੋ ਪਿਛਲੇ ਸੂਏ।
ਅੱਛਾ।
ਹਾਂਜੀ, ਉਹ ਵੀ ਤੁਹਾਨੂੰ ਪਤਾ ਜਿਹੜਾ ਸ਼ੈੱਡ ਹੁੰਦਾ ਉਹਦੇ ਸੇਵਾ ਵੰਡਵੀਂ ਆਉਂਦੀ ਆ।
ਤਿਆਰ ਕੀ ਕਿੰਨਾ ਚ? ਹਾਂਜੀ ਹਾਂਜੀ
ਪਿਛਲੇ 100-150 ਡੰਗਰ ਦੇ ਵਿੱਚ ਵੀ ਵੰਡਵੇਂ ਵੰਡ ਆਉਣਾ।
ਹਾਂਜੀ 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 ਹਾਂਜੀ
ਪਰ ਐਤਕੀ ਨੂੰ ਕੱਲੀ ਜਿੱਦਾਂ ਨੇ ਖਾ ਗਈ, ਇੱਕ ਬੋਰੀ ਖਾ ਗਈ, ਇੱਕ ਹੋਰ ਖਾ ਗਈ ਟਰਾਂਸਮਿਸ਼ਨ ਦੀ।
ਹਾਂਜੀ।
ਐਤਕੀ ਤਾਂ ਨੂੰ ਆਸ ਆ ਵੀ ਚਲੋ 35 ਤੋਂ ਪਲੱਸ ਹੀ ਚੱਲੂਗੀ।
ਅੱਛਾ, ਬਾਕੀ ਚਲੋ ਇਹ ਕਿ ਗਾੜੀ ਹੈਗਾ ਸੇਵਾ ਤੇ ਕੋਈ ਸਾਂਭ ਕਰੂਗਾ।
ਹਾਂ, ਦੇਣਾ ਵੀ ਚਾਹੀਦਾ ਇਹਨੂੰ 35। ਆਹੋ ਬਾਈ, ਮਤਲਬ 27, 28, 30 ਤੇ ਪੱਕਾ ਹੀ ਆ ਨਾ। ਜੇ ਸੇਵਾ ਚੰਗੀ ਹੋ ਗਈ ਤੇ 35 ਦੇ ਵੱਟ ਤੇ ਪਿਆ ਨਾ।
ਹਾਂਜੀ ਹਾਂਜੀ। ਠੀਕ ਆ।
ਹਾਂ ਹਾਂ ਹਾਂਜੀ।
ਤੋਰੋ ਹਾਂ ਫਿਰ ਇਹਨਾਂ ਵੀ।
ਕੱਦ ਦਾ ਵੇਖੋ ਕਿੱਥੇ ਜਾਣ ਡਈ ਹੈ, ਮੋਢੇ ਤੇ ਜਾਣ ਡਈ।
ਕੱਦ ਕਾਠ ਵੀ ਚੰਗਾ ਵਾ ਤੇ ਹਵਾਨੇ 'ਚ ਅਜੇ ਢਿੱਲਾ ਢੁੱਲਾ ਵੱਟ ਵੁੱਟ ਕਾਫੀ ਆ ਜੇ।
ਆਹੋ, ਥਣ ਵੀ ਬੜਾ ਪਿਆਰਾ ਲੱਗਾ, ਚਵਾਈ ਬੜੀ ਵਧੀਆ ਹੁੰਦੀ।
ਚੰਗੇ ਉੱਚੇ ਕੱਦ ਕਾਠ ਦੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਨਾ ਦੇਖ ਸਕਦੇ ਜੀ।
ਬਾਕੀ ਸੰਧੀ ਧੀਰੀ ਜਿੱਥੇ ਮਰਜ਼ੀ ਰੱਸਾ ਸੁੱਟ ਦੋ, ਕੋਈ ਗੱਲ ਨਹੀਂ।
ਚਲੋ ਆ ਜਾ, ਲੈ ਆ। ਤਿਆਰ ਹੋਣੀ ਆ ਅਜੇ ਵੀ।
ਫਿਰ ਮੈਂ ਤੂੜੀ ਤੇ ਲੱਗੀਆਂ, ਪੱਠੇ ਨਹੀਂ ਸਾਡੇ ਅੱਗੇ ਐ ਰੱਜੀਆਂ ਤੂੜੀ ਖਾ ਕੇ।
ਹਾਂਜੀ ਹਾਂਜੀ।
ਬਾਕੀ ਮਿਲਕ ਵੇਨ ਵੀ ਇਹਦੀ ਦੇਖ ਸਕਦੇ, ਕਾਫੀ ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ ਤੇ ਹਵਾਨੇ ਦੇ ਨਾੜਾਂ ਵੀ ਸੋਹਣੀਆਂ ਨਿਕਲਦੀਆਂ ਜਦੋਂ ਇਹਨੇ ਹਵਾਨਾ ਪੂਰਾ ਤਿਆਰ ਕੀਤਾ। ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ?
ਮੁੱਲ ਵੀ ਜੀ ਇਹ ਤੇਰੇ ਤੁਹਾਨੂੰ ਪਤਾ ਆਪਣੇ ਮੇਲੇ ਤੇ ਵਿਕੀਆਂ ਹੀ ਡੇਢ ਡੇਢ ਦੀਆਂ, ਦੋ ਦੋ ਦੀਆਂ ਵੀ ਇਹੋ ਜਿਹੀਆਂ 30 25 ਲੀਟਰ ਵਾਲੀਆਂ ਉਹ ਹੁੰਦੀਆਂ ਵੀ ਸੂਇਆਂ ਜਿਹੀ ਤੇ ਵੈੜ ਪਾਉਂਦੇ ਆ।
ਹਾਂਜੀ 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 ਹਾਂਜੀ।
ਤੇ ਬਾਕੀ ਚਲੋ ਹੁਣ ਕੱਚੀ ਕਰਕੇ ਤੇ ਮੁੱਲ ਥੋੜ੍ਹਾ ਜਾਇਜ਼ ਹੀ ਕਰਾਂਗੇ, ਜਿੰਨੇ ਕਿ ਸਾਹਮਣੇ ਕਿਸੇ ਨੇ ਵੀਹ ਨਾ।
ਅੱਛਾ। ਹਾਂਜੀ
ਤੇ ਬਾਕੀ ਸੂਈ ਸਵਾਈ ਦਾ ਚਲੋ ਲੱਖੋਂ ਬਾਹਰ ਹੀ ਹੋਣਾ ਹੀ ਹੈ। ਤੇ ਬਾਕੀ ਲਾਵੇ ਕੋਈ ਫੋਨ ਵੀਰ, ਫੋਨ ਤੇ ਦੱਸ ਦਾਂਗੇ, ਨੋਰਮਲ ਰੇਟ ਜਾਇਜ਼ ਹੀ ਕਰਾਂਗੇ,
ਹਾਂਜੀ ਹਾਂਜੀ। ਅੱਛਾ, ਹੁਣ ਦੇ ਹਿਸਾਬ ਨਾਲ ਜਾਇਜ਼ ਹੀ ਦੇ ਦੋਗੇ, ਕੋਈ ਫੋਨ ਲਾ ਕੇ ਪੁੱਛ ਲਿਆ ਨਾ।
ਜਾਇਜ਼ ਦੇ ਦਾਂਗੇ। ਪੁੱਛ ਲੈ। ਹਾਂਜੀ ਹਾਂਜੀ।
ਠੀਕ ਹੈ ਜੀ,
ਦੁੱਧ ਦਾ ਰਿਕਾਰਡ ਪੂਰਾ ਜਵੈੜ ਦਾ।
ਠੀਕ ਹੈ।
ਹਾਂਜੀ, ਸਾਰਾ ਮਾਲ ਸੋਹਣਾ।
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਬਸ ਮਿਹਰਬਾਨੀ ਸਾਰੀਆਂ ਸੰਗਤਾਂ ਦੀਆਂ ਜੀ, ਇਸ ਆਪਣੇ ਸੱਜਣ ਫੈਨ ਯਾਦ ਕਰਦੇ ਰਹਿੰਦੇ ਆ।
ਠੀਕ ਹੈ,
ਹਾਂਜੀ ਹਾਂ, ਹੁਣ ਪਾਈ ਜਾਂਦੇ ਕੰਮ ਹੁਣ ਗਾਂਹ ਤੁਰਿਆ ਆਉਂਦਾ।
ਠੀਕ ਹੈ,
ਹਾਂਜੀ, ਮੱਝਾਂ ਮੁੱਝਾਂ ਵੀ ਲਿਆ ਕਰਦੇ ਹੁਣ।
ਠੀਕ ਹੈ।
ਹਾਂਜੀ,
ਬਾਕੀ ਇਹ ਹੈ ਕਿ ਚਲੋ ਅੱਜ ਸਾਰੀਆਂ ਗੱਭਣਾਂ ਹੀ ਇੱਥੋਂ ਕੋਈ ਪਾਸ ਕਰਕੇ ਖੜੇ ਹਨ।
ਗੱਭਣ ਹੁਣ ਲੋਕ ਬਹੁਤੇ ਖੁਸ਼ ਕਈ ਜਾਂਦੇ, ਘਰੇ ਜਾ ਕੇ ਸਵਾਈਏ ਆਪਣੀ ਤਸੱਲੀ ਹੋ ਜਾਂਦੀ ਬੱਚੇ ਦੀ ਸਾਰਾ।
ਆਹ ਸਾਹਮਣੇ ਸੋਇਆ ਹੋਵੇ ਪਤਾ ਲੱਗਦਾ ਸਾਰਾ ਕੁਛ।
ਹਾਂ, ਸਹੀ ਆ, ਸਹੀ ਖੁਸ਼ ਕਰਦੇ। ਪਿਛਲੇ ਫਿਰ ਚਾਰ ਪੰਜ ਗਾਵਾਂ ਸੀ, ਉਹ ਗੱਭਣਾਂ ਹੀ ਖੜੀਆਂ, ਉਹ ਜੋੜਾ ਜੋੜਾ ਚੱਲ ਗਿਆ ਇੱਕੇ ਘਰ 'ਚ ਹੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।